ਰਜਿੰਦਰ ਸਿੰਘ ਗਿੱਲ, ਆਰਐਸਪੀ ਪਾਰਟੀ ਵੱਲੋਂ ਜਿਹੜਾ ਅਮਿਤ ਸ਼ਾਹ ਨੇ ਸੰਸਦ ਦੇ ਵਿੱਚ ਜਿਹੜੇ ਡਾਕਟਰ ਭੀਮ ਰਾਓ ਜੀ ਨੂੰ ਜਿਹੜੇ ਗਲਤ ਸ਼ਬਦ ਨਾਲ ਉਹਨੇ ਉਚਾਰਨ ਕੀਤਾ, ਉਹਦੇ ਵਾਸਤੇ ਅਸੀਂ ਸਖਤ ਨਿੰਦਿਆ ਕਰਦੇ ਹਾਂ, ਸਾਡੀ ਯੂਨੀਅਨ ਵੱਲੋਂ ਵੀ, ਸਾਡੀ ਪਾਰਟੀ ਵੱਲੋਂ ਵੀ, ਕਿਉਂਕਿ ਇੰਨੇ ਐਮਪੀ ਜਿਹੜੇ ਜਿੱਤ ਕੇ ਗਏ ਆ ਉੱਥੇ, ਉਹਨਾਂ ਦੀ ਕੋਈ ਵੈਲਿਊ ਨਹੀਂ ਸਮਝੀ, ਕਿਉਂਕਿ ਇੰਨੇ ਪੜ੍ਹੇ ਲਿਖੇ ਵਿਦਵਾਨ ਤੇ ਜੇ ਉਹਨਾਂ ਦੀ ਇਹਨਾਂ ਨੇ ਜਿਹੜੀ ਗਲਤ ਸ਼ਬਦਾਵਲੀ ਕੀਤੀ ਹੈ, ਉਹਦੇ ਵਾਸਤੇ ਵੀ ਅਸੀਂ ਨਿੰਦਿਆ ਕਰਦੇ ਹਾਂ ਤੇ ਇਹਨਾਂ ਤੋਂ, ਅਮਿਤ ਸ਼ਾਹ ਤੋਂ ਅਸੀਂ ਅਸਤੀਫੇ ਦੀ ਮੰਗ ਕਰਦੇ ਹਾਂ ਸਾਡੀ ਪਾਰਟੀ ਵੱਲੋਂ। ਜੇ ਇਹਨਾਂ ਤੇ ਕੋਈ ਕਾਰਵਾਈ ਨਾ ਹੋਈ, ਅਸਤੀਫਾ ਨਾ ਦਿੱਤਾ, ਤੇ ਅਸੀਂ ਜਿਹੜਾ ਆਉਣ ਵਾਲਾ ਸੰਘਰਸ਼ ਜਿਹੜਾ ਪੰਜਾਬ ਦੇ ਵਿੱਚ ਵੀ ਤਿੱਖਾ ਕਰਾਂਗੇ, ਕਿਉਂਕਿ ਇਹ ਬੀਜੇਪੀ ਜਿਹੜੀ ਸਰਕਾਰ ਆ, ਇਹ ਆਪਣੀ ਹਕੂਮਤ ਚਲਾਉਣੀ ਚਾਹੁੰਦੀ ਹੈ, ਕਿਸੇ ਨੂੰ ਇਹ ਬੰਦੇ ਨੂੰ ਬੰਦਾ ਨਹੀਂ ਸਮਝਦੀ, ਕਿਉਂਕਿ ਮੋਦੀ, ਅਮਿਤ ਸ਼ਾਹ ਤੇ ਇੱਕ ਹੋਰ ਆ, ਤਿੰਨ ਜਾਣੇ ਰਲ ਕੇ ਆਪਣਾ ਆਪ ਹੀ ਜੋ ਵੀ ਆ ਦੇਸ਼ ਨੂੰ ਆਪਣੀ ਮੁੱਠੀ 'ਚ ਲੈਣਾ ਚਾਹੁੰਦੇ ਆ। ਜਿਹੜੇ ਜਿਹੜੇ ਏਡੇ ਏਡੇ ਵਕੀਲ, ਐਡੇ ਮਹਾਨ ਯੋਧੇ ਦਾ ਨਾਂ ਜਿਹੜਾ ਇਸ ਤਰ੍ਹਾਂ ਵਰਤਦੇ ਤੇ ਇਹਦਾ ਮਤਲਬ ਕਿ ਦੂਜੇ ਨੂੰ ਕੀ ਸਮਝਣਗੇ? ਇੰਨੀਆਂ ਗੱਲਾਂ ਕਹਿੰਦਾ ਹੋਇਆ, ਧੰਨਵਾਦ।